ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਸਰਕਾਰ ਦੇ ਪੈਨਸ਼ਨ ਤੇ ਪੈਨਸ਼ਨਾਂ ਦੀ ਭਲਾਈ ਵਿਭਾਗ ਪੰਜਾਬ ਦੁਆਰਾ ਪੰਜਾਬ ਰਾਜ ਪੈਨਸ਼ਨਰ ਮਹਾਸੰਘ ਦੇ ਪ੍ਰਧਾਨ ਨੂੰ ਪੈਨਸ਼ਨਾਂ ਤੇ ਫੈਮਿਲੀ ਪੈਨਸ਼ਨਾਂ ਦੇ ਸ਼ਿਕਾਇਤਾਂ ਦੇ ਨਿਪਟਾਰੇ ਲਈ ਲਿਖੇ ਗਏ ਇੱਕ ਪੱਤਰ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਸਰਕਾਰ ਪੈਨਸ਼ਨ ਤੇ ਪੈਨਸ਼ਨਾਂ ਦੀ ਭਲਾਈ ਵਿਭਾਗ ਪੰਜਾਬ ਪੈਨਸ਼ਨ ਦੋ ਸ਼ਾਖਾ ਵਿੱਤ ਤੇ ਯੋਜਨਾ ਭਵਨ, ਪਲਾਟ ਨੰਬਰ ਦੋ ਬੀ, ਪੰਜਵੀਂ ਮੰਜ਼ਲ, ਸੈਕਟਰ ਤੇਤੀ ਏ, ਚੰਡੀਗੜ੍ਹ ਦੁਆਰਾ ਪੰਜਾਬ ਰਾਜ ਪੈਨਸ਼ਨਰਸ ਮਹਾਸੰਘ ਦੇ ਪ੍ਰਧਾਨ ਡਾਕਟਰ ਐਨ ਕੇ ਕਲਸੀ ਨੂੰ ਇੱਕ ਪੱਤਰ ਲਿਖਿਆ ਗਿਆ ਹੈ, ਜਿਸ ਵਿੱਚ ਪੈਨਸ਼ਨਾਂ ਤੇ ਫੈਮਿਲੀ ਪੈਨਸ਼ਨਾਂ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਲਈ ਲਗਾਈ ਜਾਣ ਵਾਲੀ ਲੋਕ ਅਦਾਲਤ ਲਗਾਏ ਜਾਣ ਬਾਰੇ ਸੂਚਿਤ ਕੀਤਾ ਗਿਆ ਹੈ। ਤਾਂ ਆਓ ਜਾਣਦੇ ਹਾਂ ਇਹ ਲੋਕ ਅਦਾਲਤ ਕਿੱਥੇ ਤੇ ਕਦੋਂ ਲਗਾਈ ਜਾਣੀ ਹੈ। ਤਾਂ ਲਿਖਿਆ ਹੈ, ਪੰਜਾਬ ਸਰਕਾਰ ਪੈਨਸ਼ਨ ਅਤੇ ਪੈਨਸ਼ਨਾਂ ਦੀ ਭਲਾਈ ਵਿਭਾਗ ਪੰਜਾਬ ਪੈਨਸ਼ਨ ਦੋ ਸ਼ਾਖਾ ਵਿੱਤ ਤੇ ਯੋਜਨਾ ਭਵਨ, ਪਲਾਟ ਨੰਬਰ ਦੋ ਬੀ, ਪੰਜਵੀਂ ਮੰਜ਼ਲ, ਸੈਕਟਰ ਤੇਤੀ ਏ, ਚੰਡੀਗੜ੍ਹ ਵੱਲ ਪ੍ਰਧਾਨ ਪੰਜਾਬ ਰਾਜ ਪੈਨਸ਼ਨਰਸ ਮਹਾਸੰਘ, office doctor N K Kalsi, house number ਛੇ ਸੌ ਪਚਾਸੀ। ਤਾਂ ਇਸ ਦਾ ਵਿਸ਼ਾ ਜੋ ਹੈ ਇਹ ਹੈ Organizing Pension Adalat on nineteen of May two thousand twenty-five, ਯਾਨੀ ਉੱਨੀ ਪੰਜ ਵੀਹ ਸੌ ਪੱਚੀ, ਇਨ ਜਲੰਧਰ ਐਂਡ ਚੰਡੀਗੜ੍ਹ। ਹਾਂਜੀ, ਦੋ ਥਾਵਾਂ ਤੇ, ਜਲੰਧਰ ਤੇ ਚੰਡੀਗੜ੍ਹ ਵਿਖੇ ਉੱਨੀ ਪੰਜ ਵੀਹ ਸੌ ਪੱਚੀ ਨੂੰ ਇਹ ਪੈਨਸ਼ਨ ਅਦਾਲਤ ਆਰਗੇਨਾਈਜ਼ ਕੀਤੀ ਜਾਏਗੀ, ਲਗਾਈ ਜਾਏਗੀ। ਇਸ ਤੋਂ ਅੱਗੇ ਲਿਖਿਆ ਹੈ, ਉਪਰੋਕਤ ਵਿਸ਼ੇ ਦੇ ਸੰਬੰਧ ਦੇ ਵਿੱਚ ਵਿਸ਼ਾ ਅੰਕਿਤ ਮਾਮਲੇ ਸੰਬੰਧੀ ਦਫ਼ਤਰ ਮਹਾਲੇਖਾਕਾਰ ਲੇਖਾ ਤੇ ਹੱਕਦਾਰੀ ਪੰਜਾਬ ਵੱਲੋਂ ਇਸ ਦਫ਼ਤਰ ਨੂੰ ਸੂਚਿਤ ਕੀਤਾ ਗਿਆ ਹੈ ਕਿ ਉਹਨਾਂ ਦੇ ਦਫ਼ਤਰ ਵੱਲੋਂ ਮਿਤੀ ਉੱਨੀ ਪੰਜ ਵੀਹ ਸੌ ਪੱਚੀ ਨੂੰ ਦਫ਼ਤਰ ਲੇਖਾਕਾਰ ਲੇਖਾ ਤੇ ਹੱਕਦਾਰੀ ਪੰਜਾਬ ਤੇ ਜ਼ਿਲ੍ਹਾ ਜਲੰਧਰ ਵਿਖੇ ਸਵੇਰੇ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਪੈਨਸ਼ਨਰ, ਫੈਮਿਲੀ ਪੈਨਸ਼ਨਰ ਦੀਆਂ ਸ਼ਿਕਾਇਤਾਂ ਦੇ ਨਿਪਟਾਰੇ ਸੰਬੰਧੀ ਪੈਨਸ਼ਨ ਅਦਾਲਤ ਲਗਾਈ ਜਾਣੀ ਹੈ। ਲਿਖਿਆ ਜਾਂਦਾ ਹੈ ਕਿ ਇਸ ਬਾਰੇ ਵੱਧ ਤੋਂ ਵੱਧ ਪੈਨਸ਼ਨਰਾਂ ਨੂੰ ਜਾਣੂ ਕਰਵਾਇਆ ਜਾਵੇ ਤਾਂ ਜੋ ਉਹ ਆਪਣੀਆਂ ਪੈਨਸ਼ਨ ਸੰਬੰਧੀ ਸਮੱਸਿਆਵਾਂ ਇਸ ਅਦਾਲਤ ਵਿੱਚ ਹੱਲ ਕਰਵਾ ਸਕਣ। ਇਸ ਪੈਨਸ਼ਨ ਅਦਾਲਤ ਸੰਬੰਧੀ ਵਧੇਰੇ ਜਾਣਕਾਰੀ ਲਈ ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦਫ਼ਤਰ ਨਾਲ ਤਾਲਮੇਲ ਕੀਤਾ ਜਾ ਸਕਦਾ ਹੈ। ਤੇ ਸਾਈਨ ਕੀਤੇ ਹਨ ਸੁਪਰਡੈਂਟ, ਯਾਨੀ ਇਸ ਦਫ਼ਤਰ ਦੇ ਸੁਪਰਡੈਂਟ ਦੁਆਰਾ ਸਾਈਨ ਕੀਤੇ ਗਏ ਹਨ। ਤਾਂ ਕਹਿਣ ਦਾ ਭਾਵ ਹੈ ਕਿ ਆਪਣੇ ਆਪਣੇ ਜ਼ਿਲ੍ਹੇ ਦੇ ਜੋ ਡੀਸੀ ਹਨ, ਡਿਪਟੀ ਕਮਿਸ਼ਨਰ ਹਨ, ਉਹਨਾਂ ਦੇ ਦਫ਼ਤਰ ਦੇ ਵਿੱਚ ਵੀ ਹੋਰ ਜਾਣਕਾਰੀ ਜੇਕਰ ਲੈਣੀ ਹੈ ਤਾਂ ਉੱਥੋਂ ਇਹ ਪ੍ਰਾਪਤ ਕੀਤੀ ਜਾ ਸਕਦੀ ਹੈ। ਤੇ ਦੋ ਜਗ੍ਹਾ ਦੇ ਉੱਤੇ, ਯਾਨੀ ਕਿ ਜਲੰਧਰ ਤੇ ਚੰਡੀਗੜ੍ਹ ਵਿਖੇ ਇਹ ਲੋਕ ਅਦਾਲਤਾਂ ਲੱਗਣੀਆਂ ਹਨ। ਡੇਟ ਉੱਨੀ ਪੰਜ ਵੀਹ ਸੌ ਪੱਚੀ ਹੈ ਤੇ ਸਮਾਂ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਹੈ। ਤਾਂ ਜਿਹੜੇ ਜਿਹੜੇ ਪੈਨਸ਼ਨਰਸ ਜਾਂ ਫੈਮਿਲੀ ਪੈਨਸ਼ਨਰਸ ਨੂੰ ਕਿਸੇ ਪ੍ਰਕਾਰ ਦੀਆਂ ਕੋਈ ਸਮੱਸਿਆਵਾਂ ਜਾਂ ਕੰਪਲੇਂਟਸ ਜਾਂ ਸ਼ਿਕਾਇਤਾਂ ਹਨ, ਉਹਨਾਂ ਦੇ ਨਿਪਟਾਰੇ ਦੇ ਵਾਸਤੇ ਇਹਨਾਂ ਅਦਾਲਤਾਂ ਵਿੱਚ ਜਾ ਕੇ ਤੇ ਆਪਣੀਆਂ ਸਮੱਸਿਆਵਾਂ ਦਾ ਹੱਲ ਜੋ ਹੈ ਉਸ ਨੂੰ ਕਰਵਾਇਆ ਜਾ ਸਕਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ।